wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤੇ ਹਾਜ਼ਰ ਹੋਏ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੀਤੇ ਕੱਲ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਵਿੱਚ ਜਿਹੜਾ ਕਿ ਔਰਤਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਵਿਧਾਨ ਸਭਾ ਦੇ ਬਜਟ ਇਜਲਾਸ ਦੇ ਆਖਰੀ ਦਿਨ ਕਾਰਵਾਈ ਦੌਰਾਨ Punjab ਸਰਕਾਰ ਦੇ ਵੱਲੋਂ ਸੂਬੇ ਦੀ ਔਰਤਾਂ ਦੇ ਲਈ ਅਹਿਮ ਐਲਾਨ ਕੀਤਾ ਗਿਆ ਹੈ ਤੇ ਇਸ ਦੀ ਜਾਣਕਾਰੀ ਦਿੰਦਿਆਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਮੰਤਰੀ ਡਾਕਟਰ ਬਲਬੀਰ ਕੌਰ ਨੇ ਦੱਸਿਆ ਕਿ Punjab ਸਰਕਾਰ ਪਹਿਲੀ ਵਾਰ Punjab ਦੇ ਵਿੱਚ 6 ਵਰਕਿੰਗ ਵੂਮਨ ਹੋਸਟਲ ਸ਼ੁਰੂ ਕਰਨ ਜਾ ਰਹੀ ਹੈ। ਜੀ ਹਾਂ, ਉਹਨਾਂ ਇਹ ਵੀ ਦੱਸਿਆ ਕਿ ਮਈ ਦੇ ਵਿੱਚ ਇਸ ਦਾ ਕੰਮ ਸ਼ੁਰੂ ਹੋ ਰਿਹਾ ਹੈ। ਪੂਰੇ Punjab ਦੇ ਵਿੱਚ 6 ਵਰਕਿੰਗ ਵੂਮਨ ਹੋਸਟਲ ਸ਼ੁਰੂ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸੈਸ਼ਨ ਦੇ ਵਿੱਚ ਜਿਹੜੀ ਕਿ ਕਾਰਵਾਈ ਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ ਤੇ ਇਸ ਤੋਂ ਪਹਿਲਾਂ Punjab ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਸਿਫਰ ਕਾਲ ਦੇ ਦੌਰਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਉਣ ਦਾ ਮੁੱਦਾ ਵੀ ਉਠਾਇਆ ਸੀ। ਉਹਨਾਂ ਕਿਹਾ ਸੀ ਕਿ ਇਹ ਮਾਮਲਾ ਦੁਨੀਆ ਭਰ ਦੇ ਹਰ ਸਿੱਖ ਨਾਲ ਸੰਬੰਧਿਤ ਹੈ, ਧਰਮ ਅਤੇ ਰਾਜਨੀਤੀ ਨੂੰ ਵੱਖ-ਵੱਖ ਰੱਖਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵ ਉੱਚ ਹੈ, ਜਿੱਥੇ ਹਰ ਸਿੱਖ ਆਪਣਾ ਸਿਰ ਝੁਕਾਉਂਦਾ ਹੈ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। Punjab ਸਰਕਾਰ ਦੇ ਵੱਲੋਂ ਆਮ ਜਨਤਾ ਨੂੰ ਜਿਹੜਾ ਕਿ ਇੱਕ ਵੱਡਾ ਤੋਹਫਾ ਦਿੱਤਾ ਗਿਆ। ਦੱਸਦੇ ਕਿ ਬਿਜਲੀ ਜਿਹੜੀ ਕਿ ਸਸਤੀ ਕਰ ਦਿੱਤੀ ਗਈ ਹੈ। Punjab ਸਰਕਾਰ ਨੇ ਸੂਬੇ ਦੀ ਜਨਤਾ ਨੂੰ ਇੱਕ ਹੋਰ ਤੋਹਫਾ ਦਿੰਦਿਆਂ ਬਿਜਲੀ ਦਰਾਂ ਸੰਬੰਧੀ ਨਵਾਂ ਟੈਰਿਫ ਜਾਰੀ ਕੀਤਾ ਹੈ। ਇਹ ਟੈਰਿਫ ਸਾਲ 2025-26 ਦੇ ਲਈ ਜਾਰੀ ਕੀਤਾ ਗਿਆ ਹੈ। ਨਵੇਂ ਟੈਰਿਫ ਦੇ ਵਿੱਚ ਬਿਜਲੀ ਉਪਭੋਗਤਾਵਾਂ ਤੇ ਕੋਈ ਵਾਧੂ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਉਦਾਹਰਨ ਦੇ ਤੌਰ ਤੇ ਜਿਨ੍ਹਾਂ ਦੇ 2 ਕਿਲੋਵਾਟ ਦੇ 7 ਕਿਲੋ ਤੱਕ ਵਾਲੇ ਉਪਭੋਗਤਾਵਾਂ ਦਾ 300 ਯੂਨਿਟ ਤੱਕ ਜਿਹੜਾ ਕਿ 1781 ਰੁਪਏ ਬਿੱਲ ਆਉਂਦਾ ਸੀ, ਉਹਨਾਂ ਦਾ ਹੁਣ 1620 ਰੁਪਏ ਬਿੱਲ ਆਏਗਾ। ਜੀ ਹਾਂ, ਜਦਕਿ 2 ਕਿਲੋਵਾਟ ਤੱਕ ਜਿਨ੍ਹਾਂ ਦਾ 300 ਯੂਨਿਟ ਤੱਕ 1806 ਬਿਜਲੀ ਬਿੱਲ ਆਉਂਦਾ ਸੀ, ਉਹਨਾਂ ਦਾ ਹੁਣ 1716 ਰੁਪਏ ਆਏਗਾ। ਇਸੇ ਤਰ੍ਹਾਂ 7 ਕਿਲੋਵਾਟ ਤੋਂ 20 ਕਿਲੋਵਾਟ ਤੱਕ ਜਿਨ੍ਹਾਂ ਦਾ 300 ਯੂਨਿਟ ਤੱਕ ਜਿਹੜਾ ਕਿ ਬਿੱਲ ਬਣਦਾ ਸੀ, ਹੁਣ ਉਸ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਦੱਸਣਯੋਗ ਹੈ ਕਿ 7 ਕਿਲੋਵਾਟ ਤੱਕ 300 ਯੂਨਿਟ ਸਰਕਾਰ ਦੇ ਵੱਲੋਂ ਪਹਿਲਾਂ ਹੀ ਫ੍ਰੀ ਦਿੱਤੇ ਜਾ ਰਹੇ ਸੀ। ਨਵੇਂ ਟੈਰਿਫ ਦੇ ਵਿੱਚ ਉਪਭੋਗਤਾ ਤੇ ਕੋਈ ਬੋਝ ਨਹੀਂ ਪਾਇਆ ਗਿਆ, ਸਗੋਂ ਬਿਜਲੀ ਸਸਤੀ ਕੀਤੀ ਗਈ ਹੈ। ਤਾਂ ਇਹ ਇੱਕ ਆਮ ਜਨਤਾ ਦੇ ਲਈ ਸਰਕਾਰ ਦੇ ਵੱਲੋਂ ਇੱਕ ਵੱਡਾ ਤੋਹਫਾ ਦਿੱਤਾ ਗਿਆ।
ਤੇ ਉਧਰ ਹੀ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਨ ਤੇ ਹਰਦੀਪ ਸਿੰਘ ਮੁੰਡਿਆਂ ਦੇ ਵੱਲੋਂ ਬਜਟ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੇ ਆਪਣੇ ਪੱਖ ਸਾਂਝੇ ਕੀਤੇ ਗਏ ਨੇ ਤੇ ਉਹ ਸੁਣਦੇ ਹਾਂ ਕੀ ਗੱਲਬਾਤ ਕੀਤੀ ਜਾਂਦੀ ਹੈ।
ਇਹਦੇ 'ਚ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਾਲ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਤਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ Punjab ਦੇ ਵਿੱਚ ਆ ਕੇ ਗਰੰਟੀਆਂ ਦਿੱਤੀਆਂ ਸੀ, ਪ੍ਰੋਮਿਸ ਕੀਤੇ ਸੀ, ਜਿਹਦੇ ਵਿੱਚ ਮੁੱਖ ਪ੍ਰੋਮਿਸ ਜਿਹੜੇ ਸੀ ਉਹਦੇ ਚੋਂ ਚਾਰ ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਸੀ, ਜਿਹਦੇ ਚੋਂ ਸਾਡੀ ਬਿਜਲੀ ਦੀ ਗਰੰਟੀ ਸੀ, ਇਲਾਜ ਦੀ ਗਰੰਟੀ ਸੀ, ਸਿੱਖਿਆ ਦੀ ਗਰੰਟੀ ਸੀ, ਮਹਿਲਾਵਾਂ ਨੂੰ, ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ 1100 ਰੁਪਈਆ, 1000 ਰੁਪਈਆ ਬੇਸਿਕਲੀ ਦੇਣ ਦੀ ਗਰੰਟੀ ਸੀ, ਪਰ 1100 ਕਰਤਾ ਸੀ। ਸੋ ਉਹਦੇ ਚੋਂ ਅਸੀਂ ਚਾਰ ਗਰੰਟੀਆਂ ਚੋਂ ਤਿੰਨ ਗਰੰਟੀਆਂ ਬਾਖੂਬੀ ਪੂਰੀਆਂ ਕਰਤੀਆਂ, ਚਾਹੇ ਉਹ ਸਿੱਖਿਆ ਦੀ ਹੋਵੇ, ਚਾਹੇ ਇਲਾਜ ਦੀ ਹੋਵੇ, ਚਾਹੇ ਫ੍ਰੀ ਬਿਜਲੀ ਦੀ ਹੋਵੇ। ਬਹੁਤ ਜਲਦੀ ਆਉਣ ਵਾਲੇ ਸਮੇਂ 'ਚ ਅਸੀਂ 1100 ਰੁਪਏ ਦੀ ਗਰੰਟੀ ਵੀ ਪੂਰੀ ਕਰਨ ਜਾ ਰਹੇ ਹਾਂ, ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਆਮ ਲੋਕਾਂ ਨੇ ਚੁਣੀ ਹੈ, ਇਹ ਲੋਕ ਪੱਖੀ ਸਰਕਾਰ ਹੈ। ਉਸੇ ਦੇ ਚੱਲਦੇ ਹੋਏ ਮੈਨੂੰ ਅੱਜ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਨੇ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਦੇਸ਼ ਦੇ ਪ੍ਰਤੀ ਸੁਪਨਾ ਸੋਚਿਆ ਸੀ, ਉਹਦੇ ਵਿੱਚ ਸਾਡਾ ਜੋ ਸੂਬਾ Punjab ਹੈ, ਜੋ ਕਿ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਆਪਣਾ ਆਈਡੀਅਲ ਮੰਨਦੀ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਨੂੰ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਦੀ ਤਸਵੀਰ ਅਸੀਂ ਹਰ ਸਾਡੇ ਡਿਪਾਰਟਮੈਂਟ ਦੇ ਵਿੱਚ ਲਗਾਉਂਦੇ ਹਾਂ, ਜਿਨ੍ਹਾਂ ਦੀ ਤਸਵੀਰ ਸਾਡੇ ਬਜਟ ਦੇ ਉੱਤੇ ਵੀ ਹੈ, ਜਿਨ੍ਹਾਂ ਦੀ ਤਸਵੀਰ 24 ਘੰਟੇ ਸਾਡੇ ਦਿਲ ਦੇ ਵਿੱਚ ਵੀ ਹੈ। ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਜੇਕਰ ਅੱਜ ਗੱਲ ਕਰੀਏ RDPR department the, Rural Development and Panchayati Raj Department ਦੀ, ਇਸ ਵਾਰ ਦੇ ਬਜਟ ਦੇ ਵਿੱਚ ਜਿਹੜਾ ਇਸ ਵਾਰ ਦਾ 25-26 ਦਾ ਬਜਟ ਅਨਾਉਂਸ ਹੋਇਆ, ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਦੇ ਵਿੱਚ ਇਸ ਵਾਰ ਪੇਂਡੂ ਵਿਕਾਸ ਨੂੰ ਤਰਜੀਹ ਦਿੰਦੇ ਹੋਏ, ਇਹਨੂੰ ਬੜ੍ਹਾਵਾ ਦਿੰਦੇ ਹੋਏ ਇਸ ਵਾਰ ਇਹਦੀ ਜਿਹੜੀ ਅਮਾਉਂਟ ਹੈ 4573 ਕਰੋੜ ਰੁਪਈਆ, ਮੈਂ ਫੇਰ ਰਿਪੀਟ ਕਰ ਰਿਹਾ, 4573 ਕਰੋੜ ਰੁਪਈਆ ਟੋਟਲ ਰੱਖੀ ਗਈ ਹੈ।
ਤਾਂ ਵਧਦੇ ਹਾਂ ਅਗਲੀ ਖਬਰ ਦੇ ਵੱਲ। Punjab ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। Punjab ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਸੂਬੇ 'ਚ ਮਾਈਨਿੰਗ ਅਤੇ ਕ੍ਰਸ਼ਰ ਉਦਯੋਗ ਨੂੰ ਨਿਯਮਿਤ ਕਰਨ ਦੇ ਲਈ ਇੱਕ ਅਹਿਮ ਕਦਮ ਚੁੱਕਦਿਆਂ Punjab ਸਰਕਾਰ ਨੇ The Punjab Regulation of Crusher Units and Stockists and Retailers Bill 2025 ਲਿਆਂਦਾ ਹੈ, ਜੋ ਪਿਛਲੇ ਸਮੇਂ ਤੋਂ ਗੈਰ ਨਿਯਮਿਤ ਅਭਿਆਸਾਂ ਅਤੇ ਭ੍ਰਿਸ਼ਟਾਚਾਰ ਦੇ ਨਾਲ ਗ੍ਰਸਤ ਰਹੇ ਤੇ ਇਸ ਖੇਤਰ ਦੇ ਵਿੱਚ ਵੱਡੀ ਪੱਧਰ ਤੇ ਰੈਗੂਲੇਸ਼ਨ ਪਾਰਦਰਸ਼ਤਾ ਅਤੇ ਜਵਾਬਦੇਹੀ ਨੂੰ ਯਕੀਨੀ ਬਣਾਇਆ ਜਾ ਸਕੇ। ਦੱਸ ਦਈਏ ਕਿ ਅਮਨ ਅਰੋੜਾ ਅਤੇ ਖਣਨ ਅਤੇ ਭੂ ਵਿਗਿਆਨ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਦੇ ਵੱਲੋਂ Punjab ਭਵਨ ਵਿਖੇ ਪ੍ਰੈਸ ਕਾਨਫਰੰਸ ਨੂੰ ਜਿਹੜਾ ਕਿ ਸੰਬੋਧਨ ਕੀਤਾ ਗਿਆ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਸਾਹਮਣੇ ਕੀਤੀ ਗਈ ਹੈ।
ਪਿਛਲੇ ਜਿਵੇਂ ਮੈਂ ਦੱਸਿਆ ਕਿ ਸਰਕਾਰਾਂ ਨੇ, ਸਿਰਫ ਰਾਜਨੀਤਿਕ ਲੋਕਾਂ ਨੇ ਆਪਦੇ ਲਾਹੇ ਦੇ ਲਈ ਮਾਈਨਿੰਗ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਇੱਕ ਚੰਗਾ ਬਿਜ਼ਨਸ ਹੋ ਸਕਦਾ, ਪਰ ਉਹਨੂੰ ਇੱਕ ਮਾਫੀਆ ਦੇ ਵਿੱਚ ਕ੍ਰੀਏਟ ਕਰ ਦਿੱਤਾ, ਕਿਉਂਕਿ ਨਾਲੇ ਤਾਂ ਸਰਕਾਰਾਂ ਦੀ ਲੁੱਟ ਹੁੰਦੀ ਰਹੀ, ਨਾਲੇ ਲੋਕਾਂ ਦੀ ਲੁੱਟ ਹੁੰਦੀ ਰਹੀ ਔਰ ਘਰ ਲੀਡਰ ਪਿਛਲੀਆਂ ਸਰਕਾਰਾਂ ਦੇ ਸਮੇਂ ਆਪਦਾ ਭਰਦਾ ਰਹੇ। ਔਰ ਮੈਨੂੰ ਕੋਈ ਨਾਮ ਦੱਸਣ ਦੀ ਲੋੜ ਨਹੀਂ, ਤੁਸੀਂ ਮੇਰੇ ਨਾਲੋਂ ਵੱਧ ਜਾਣੂ ਹੋ। ਹੁਣ ਅੱਜ ਜੋ ਇਹ ਅਸੀਂ ਐਕਟ ਪਾਸ ਕੀਤਾ ਹੈ, ਕਾਨੂੰਨ ਬਣਾਇਆ ਹੈ Punjab ਸਰਕਾਰ ਨੇ, ਉਹਦੇ ਵਿੱਚ ਜਿੰਨੇ ਵੀ ਕ੍ਰੈਸ਼ਰ ਯੂਨਿਟਸ ਨੇ, ਚਾਹੇ ਕੋਈ ਸਟਾਕਿਸਟ ਨੇ, ਚਾਹੇ ਕੋਈ ਰਿਟੇਲਰ ਨੇ, ਉਹਨਾਂ ਸਾਰਿਆਂ ਦੀ ਰਜਿਸਟ੍ਰੇਸ਼ਨ ਵਿਦ ਸਟੇਟ ਗਵਰਨਮੈਂਟ, ਮਹਿਕਮੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਮੈਂਡੇਟਰੀ ਕਰ ਦਿੱਤੀ ਗਈ ਹੈ। ਯਾਨੀ ਕਿ ਕੋਈ ਵੀ ਕ੍ਰੈਸ਼ਰ, ਕੋਈ ਵੀ ਹੋਲਸੇਲਰ ਜਾਂ ਰਿਟੇਲਰ, ਕੋਈ ਵੀ ਵਿਅਕਤੀ ਅਨਰਜਿਸਟਰਡ ਨਹੀਂ ਹੋਏਗਾ। ਹੁਣ ਤੱਕ ਇਸ ਮਹਿਕਮੇ ਦੀ ਸਭ ਤੋਂ ਵੱਡੀ ਤਰਾਸਦੀ ਇਹੀ ਸੀ ਕਿ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕਿੰਨੇ ਇਹ ਯੂਨਿਟ ਨੇ, ਕਿੰਨੇ, ਕਿਉਂਕਿ ਅਨਰੈਗੂਲੇਟਡ ਮਾਰਕੀਟ ਸੀਗੀ, ਅਨਰੈਗੂਲੇਟਡ ਸੈਕਟਰ ਸੀਗਾ, ਫ੍ਰੀ ਫਾਰ ਆਲ ਸੀਗਾ ਕਿ ਜਿਹੜਾ ਮਰਜ਼ੀ ਆਓ, ਦੋ ਨੰਬਰ ਦੇ ਵਿੱਚ ਕੰਮ ਕਰੋ, ਆਪਦੇ ਜੇਬਾਂ ਭਰੋ ਤੇ ਨਾਲੇ ਅਫਸਰਾਂ ਅਧਿਕਾਰੀਆਂ ਦੇ ਹੱਥ ਰੰਗੋ ਤੇ ਉਹਨੇ ਨਾਲ ਕੰਮ ਚੱਲੀ ਜਾਂਦਾ ਸੀਗਾ। ਸੋ ਉਹ ਕੰਮ ਹੈ ਜਿਹੜਾ ਉਹਨੂੰ ਅੱਜ ਤੋਂ ਹੀ ਖਤਮ ਕਰਨ ਦਾ ਕੰਮ ਹੈ ਜਿਹੜਾ ਇਸ ਕਾਨੂੰਨ ਦੇ ਜ਼ਰੀਏ ਹੋ ਗਿਆ। ਕੱਲਾ ਕੱਲਾ ਵਿਅਕਤੀ, ਚਾਹੇ ਕ੍ਰੈਸ਼ਰ ਯੂਨਿਟ ਹੈ, ਸਟਾਕਿਸਟ ਹੈ, ਰਿਟੇਲਰ ਹੈ, ਹੋਲਸੇਲਰ ਹੈ, ਹੂਸੋਐਵਰ ਹੀ is, ਉਹ Punjab ਸਰਕਾਰ ਕੋਲ ਉਹ ਰਜਿਸਟਰਡ ਹੋਏਗਾ, ਇਹ ਮੈਂਡੇਟਰੀ ਹੈ। ਇਹਨਾਂ ਸਾਰੇ ਰਜਿਸਟਰਡ ਲੋਕਾਂ ਨੂੰ, ਚਾਹੇ ਯੂਨਿਟਸ ਨੇ, ਚਾਹੇ ਕੋਈ ਰਿਟੇਲਰ ਸਟਾਕਿਸਟ ਨੇ, ਉਹਨਾਂ ਨੂੰ ਹਰ ਮਹੀਨੇ ਮੰਥਲੀ ਰਿਟਰਨ ਹੈ ਜਿਹੜੀ ਉਹ ਮਹਿਕਮੇ ਕੋਲੇ ਉਹ ਫਾਈਲ ਕਰਨੀ ਪਿਆ ਕਰੇਗੀ। ਕਿਸੇ ਵੀ ਤਰੀਕੇ ਦੀ ਕੋਈ ਗਲਤ ਰਿਪੋਰਟਿੰਗ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹਦੀਆਂ ਸਪੈਸੀਫਿਕ ਪ੍ਰੋਵੀਜ਼ਨਸ ਨੇ ਜਿਹੜੀਆਂ ਉਹ ਇਹਦੇ ਵਿੱਚ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇਹਦੀ ਮੋਨੀਟਰਿੰਗ ਦੇ ਲਈ ਇੱਕ ਡਿਜੀਟਲ ਮੋਨੀਟਰਿੰਗ ਦੇ ਲਈ ਆਨਲਾਈਨ ਪੋਰਟਲ ਹੈ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕੱਲੀ ਕੱਲੀ ਜੋ ਇਸ right from A to Z, ਸਿਰੇ ਤੋਂ ਸਿਰੇ ਤੱਕ, ਸ਼ੁਰੂ ਤੋਂ ਲੈ ਕੇ ਅੰਤ ਤੱਕ, ਜਿੱਥੇ ਮਾਈਨਿੰਗ ਹੋ ਰਹੀ ਹੈ, ਜਿੱਥੇ ਕ੍ਰਸ਼ਿੰਗ ਹੋ ਰਹੀ ਹੈ, ਜਿੱਥੇ ਉਹ ਟਰਾਂਸਪੋਰਟੇਸ਼ਨ ਹੋ ਰਹੀ ਹੈ, ਉਹ ਸਾਰੇ ਦੀ ਸਾਰੀ ਆਨਲਾਈਨ ਪੋਰਟਲ ਦੇ ਉੱਪਰ ਉਹਦੀ ਮੋਨੀਟਰਿੰਗ ਹੈ ਜਿਹੜੀ ਉਹ ਹੋਏਗੀ।
ਤੇ ਉਧਰ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੀ ਮੀਡੀਆ ਨੂੰ ਸੰਬੋਧਨ ਕੀਤਾ ਗਿਆ। ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੁੱਖ ਸਕੱਤਰ Punjab ਦੇ ਵੱਲੋਂ ਸੂਬੇ ਦੇ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਰਾਹੀਂ ਪ੍ਰਭਾਵਸ਼ਾਲੀ ਪ੍ਰਸ਼ਾਸਨ ਨੂੰ ਹੋਰ ਮਜ਼ਬੂਤ ਕਰਨ ਅਤੇ ਨਾਗਰਿਕਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੇ ਲਈ ਮਹੱਤਵਪੂਰਨ ਕਦਮ ਚੁੱਕਣ ਦੇ ਲਈ ਜਾਰੀ ਕੀਤੇ ਗਏ ਨਵੇਂ ਨਿਰਦੇਸ਼ਾਂ ਦਾ ਜਿਹੜਾ ਕਿ ਖੁਲਾਸਾ ਕੀਤਾ ਹੈ। ਅਤੇ ਦੱਸ ਦਈਏ ਕਿ Punjab ਭਵਨ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਤੇ ਕੁਝ ਅਹਿਮ ਗੱਲਾਂ ਸਾਹਮਣੇ ਰੱਖੀਆਂ ਗਈਆਂ ਨੇ।
ਕੇਅਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਜਾਂ ਜਿਹੜੇ ਹੈਲਥ ਕੇਅਰ ਦੇ ਅੰਦਰ ਪ੍ਰੋਫੈਸ਼ਨਲ ਕੰਮ ਕਰਦੇ ਨੇਗੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਨਰਸਾਂ ਨੇਗੀਆਂ, ਚਾਹੇ ਉਹ ਫਾਰਮਾਸਿਸਟ ਨੇਗੇ ਜਾਂ ਹੋਰ ਕੋਈ ਅਮਲਾ ਗਾ, ਕਿ ਪਿੰਡ ਦੇ ਮੁਹੱਲਾ ਕਲੀਨਿਕ ਦੇ ਵਿੱਚ, ਪਿੰਡ ਦੇ ਜਾਂ ਸ਼ਹਿਰ ਦੇ ਹਸਪੀਟਲ ਦੇ ਅੰਦਰ ਜਾਂ ਸਬ ਡਿਵੀਜ਼ਨਲ ਹਸਪੀਟਲ ਦੇ ਅੰਦਰ ਜਾਂ ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ, ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਇਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚ ਦੇ ਰਹੀ ਆ, ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ, ਕੰਸਰਨਡ ਅਫਸਰਾਂ ਦੀ ਅਕਾਊਂਟੇਬਿਲਟੀ ਤੈਅ ਕਰਨਾ, ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਕਿਉਂਕਿ ਦੇ ਦੋ ਜਾ ਕੇ ਜਿਹੜੇ ਬੈਨੀਫੀਸ਼ੀਅਰੀ ਨੇ ਜਾਂ ਜਿਨ੍ਹਾਂ ਲੋਕਾਂ ਤੱਕ ਉਹ ਸਹੂਲਤਾਂ ਪਹੁੰਚਣੀਆਂ ਨੇ, ਜੇ ਉਹ ਨਹੀਂ ਪਹੁੰਚਦੀਆਂ ਤਾਂ ਮੈਂ ਸਮਝਦਾ ਸਰਕਾਰ ਦੀ ਫੇਲਿਅਰ ਹੁੰਦਾ ਕਿ ਇਸੇ ਗੱਲ ਕਰਕੇ ਇਹ ਅਸੀਂ ਅੱਜ ਆਰਡਰ ਜਾਰੀ ਕੀਤੇ ਨੇਗੇ ਕਿ ਕਿਸ ਤਰ੍ਹਾਂ, ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ, ਕਿਸ ਤਰ੍ਹਾਂ ਟੀਚਰ ਸਾਹਿਬਾਨ ਸਾਡੇ ਅਧਿਆਪਕ ਗਣ ਜਿਹੜੇ ਨੇਗੇ ਉਹਨਾਂ ਦੇ ਸਕੂਲਾਂ ਦੇ ਅੰਦਰ, ਤੇ ਇਸ ਤੋਂ ਬਿਨਾਂ ਕੀ ਪਿੰਡ ਦੇ ਅੰਦਰ ਸਾਫ਼ ਸਫਾਈ ਦਾ ਪ੍ਰਬੰਧ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ। ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ? ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ? ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ? ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਆ ਉਹ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ, ਉਹ ਬਿਲਕੁਲ ਨਿਚਲੇ ਲੈਵਲ ਤੋਂ ਇਕੱਤਰ ਕੀਤੀ ਜਾਊਗੀ। ਔਰ ਦੂਸਰਾ, ਸਾਡੇ ਨੌਜਵਾਨ ਨੇ ਜਿਹੜੇ Punjab ਦੇ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਸਾਡੀ ਜਵਾਨੀ ਆ, ਉਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ ਸਾਰਿਆਂ ਨੂੰ ਮੋਟੀਵੇਟ ਕਰਕੇ ਗਰਾਊਂਡ ਤੱਕ ਪਹੁੰਚਾਇਆ ਜਾਊਗਾ, ਉਹਨੂੰ ਗਰਾਊਂਡ ਤੱਕ ਲੈ ਕੇ ਜਾਇਆ ਜਾਊਗਾ। ਕਿਉਂਕਿ ਜਦੋਂ ਐਂਟੀ ਡਰੱਗ ਕੈਂਪੇਨ Punjab ਚੱਲ ਰਹੀ ਆ, ਇਹਦੇ ਨਾਲ ਦੀ ਨਾਲ ਸਾਡੀ ਦੂਜੀ ਮੁਹਿੰਮ ਆ ਕਿ ਅਸੀਂ Punjab ਦੇ ਸਾਰੇ ਨੌਜਵਾਨਾਂ ਨੂੰ ਗਰਾਊਂਡ ਤੱਕ ਲੈ ਕੇ ਜਾਈਏ, ਸਪੋਰਟਸ ਦੇ ਇਵੈਂਟਸ ਸ਼ਾਮਲ ਕਰੀਏ ਤਾਂ ਕਿ ਜਿਹੜਾ ਉਹ ਦੂਰ ਰਹਿਣ। ਇਹਨਾਂ ਸਾਰੀਆਂ ਸਾਰੀਆਂ ਐਕਟੀਵਿਟੀ ਨੂੰ ਚੈੱਕ ਕੀਤਾ ਜਾਊਗਾ ਔਰ ਇਸ ਦੇ ਨਾਲ ਦੀ ਨਾਲ ਉਹਦਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਕਿ ਉਹ ਜਿਹੜੀ ਐਨਰਜੀ ਆ ਸਾਡੀ, ਜਿਹੜੀ ਅਸੀਂ ਸਪੋਰਟਸ 'ਚ ਇਨਵੈਸਟ ਕਰ ਰਹੇ ਹਾਂ, ਕਿ ਉਹ ਚੈਨਲਾਈਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹਦੇ ਤੇ ਵੀ ਧਿਆਨ ਰੱਖਿਆ ਜਾਊਗਾ। ਇਹਦੇ ਅਸੀਂ ਲਗਭਗ 4 ਜਿਹੜੇ ਸਟੈਪ ਨੇ ਉਹ ਅੱਜ ਨਿਰਧਾਰਤ ਕੀਤੇ ਨੇਗੇ ਕਿ ਪਿੰਡਾਂ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਡੋਰ ਸਟੈਪ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ, ਪਿੰਡਾਂ ਦੇ ਲੋਕਾਂ ਨਾਲ ਜਾ ਕੇ ਪਬਲਿਕ ਮੀਟਿੰਗਾਂ ਕਰਨੀਆਂ, ਉਹਨਾਂ ਪਬਲਿਕ ਮੀਟਿੰਗਸ ਤੋਂ ਜਿਹੜੇ ਡਾਕੂਮੈਂਟ ਨੇਗੇ, ਜੋ ਕਿ ਐਪਲੀਕੇਸ਼ਨ ਕੰਸਰਨਡ ਵਿਅਕਤੀ ਜਿਹੜਾ ਤੁਹਾਨੂੰ ਦਿੰਦਾਗਾ, ਉਹਦੀ ਡਾਕੂਮੈਂਟੇਸ਼ਨ ਕਰਨੀ ਆ, ਉਹਦਾ ਇੱਕ ਪੂਰਾ ਬਿਊਰਾ ਤਿਆਰ ਕਰਨਾਗਾ। ਔਰ ਇਸ ਤੋਂ ਬਿਨਾਂ ਇਹ ਨਹੀਂ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਜਾਣਗੇ, ਬਹੁਤ ਸਾਰੇ ਐਸੇ ਡਿਪਾਰਟਮੈਂਟ ਨੇਗੇ, ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ, ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ, ਉਹ ਸਾਰਾ ਡੇਟਾ ਕਲੈਕਟ ਕਰਕੇ, ਐਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਜ਼ ਸੂਨ ਐਜ਼ ਪੋਸੀਬਲ ਹੋ ਸਕਦਾ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸੰਬੰਧਿਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ।
ਤੇ ਰੁਖ ਕਰਦੇ ਹਾਂ ਅਗਲੀ ਖਬਰ ਦਾ। ਦਲਜੀਤ ਸਿੰਘ ਚੀਮਾ ਦੇ ਵੱਲੋਂ ਜਿਹੜਾ ਕਿ ਪ੍ਰੈਸ ਕਾਨਫਰੰਸ ਕਰਦਿਆਂ ਸਰਕਾਰ ਨੂੰ ਘੇਰਿਆ ਗਿਆ। ਤਾਂ ਬਿਲਕੁਲ ਪੰਜ ਮੈਂਬਰੀ ਕਮੇਟੀ ਤੇ ਇਆਲੀ ਤੇ ਜਿਹੜਾ ਕਿ ਦਲਜੀਤ ਸਿੰਘ ਚੀਮਾ ਦੇ ਵੱਲੋਂ ਸਿੱਧਾ ਨਿਸ਼ਾਨਾ ਸਾਧਿਆ ਗਿਆ ਤੇ ਮੀਡੀਆ ਨੂੰ ਸੰਬੋਧਨ ਕਰਦਿਆਂ ਉਹਨਾਂ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਂਝਾ ਕੀਤਾ ਗਿਆ। ਤੇ ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਗੱਲਾਂ ਦਲਜੀਤ ਸਿੰਘ ਚੀਮਾ ਦੇ ਵੱਲੋਂ ਕੀਤੀਆਂ ਗਈਆਂ ਨੇ ਤੇ ਕਿਹੜੇ ਨਿਸ਼ਾਨੇ ਜਿਹੜੇ ਕਿ ਸਾਧੇ ਗਏ ਨੇ।
ਅੱਜ ਵਿਧਾਨ ਸਭਾ ਦਾ ਸੈਸ਼ਨ ਦਾ ਆਖਰੀ ਦਿਨ ਸੀ। ਆਮ ਤੌਰ ਤੇ ਜਦੋਂ ਜ਼ੀਰੋ ਆਵਰ ਹੁੰਦਾ ਤੇ ਉਦੋਂ ਜਿਹੜੇ ਐਮਐਲਏ ਸਾਹਿਬਾਨ ਨੇ, ਕਈ ਵਾਰੀ ਜਿਸ ਮਸਲੇ ਵਾਸਤੇ ਉਹਨਾਂ ਨੂੰ ਸਮਾਂ ਹੋਰ ਕਿਤੇ ਨਹੀਂ ਮਿਲਦਾ ਤੇ ਮੁੱਦਾ ਅਹਿਮ ਹੋਵੇ ਤੇ ਜ਼ੀਰੋ ਆਵਰ 'ਚ 1-2 ਮਿੰਟ ਵਿੱਚ ਉਹ ਆਪਣਾ ਮੁੱਦਾ ਉਠਾ ਲੈਂਦੇ।
ਪਰ ਜਨਰਲੀ ਇਹ ਹੁੰਦਾ ਕਿ ਮੰਤਰੀ ਸਾਹਿਬਾਨ ਕਦੀ ਜ਼ੀਰੋ ਆਵਰ ਦੇ ਵਿੱਚ ਆਮ ਤੌਰ ਤੇ ਨਹੀਂ ਬੋਲਦੇ, ਕਿਉਂਕਿ ਉਹਨਾਂ ਕੋਲੇ ਬੋਲਣ ਵਾਸਤੇ ਬਹੁਤ ਸਮੇਂ ਹੁੰਦੇ। ਜੇ ਕੋਈ ਐਮਐਲਏ ਮੁੱਦਾ ਉਠਾਵੇ ਤੇ ਮੰਤਰੀ ਦੀ ਮਰਜ਼ੀ ਹੋਵੇ ਤਾਂ ਜਵਾਬ ਦੇ ਸਕਦਾ, ਨਾ ਮਰਜ਼ੀ ਹੋਵੇ ਤਾਂ ਜਵਾਬ ਨਾ ਦੇਵੇ, ਕੋਈ ਜ਼ਰੂਰਤ ਵੀ ਨਹੀਂ ਹੁੰਦੀ। ਪਰ ਅੱਜ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਖੁਦ ਆਪ ਜ਼ੀਰੋ ਆਵਰ ਦੇ ਵਿੱਚ ਖੜੇ ਹੋ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਵਿਧੀ ਵਿਧਾਨ ਬਣਾਉਣ ਵਾਸਤੇ ਜਿਹੜੀ ਤਜਵੀਜ਼ ਆ ਆਪਣੀ, ਉਹ ਜ਼ੀਰੋ ਆਵਰ ਦੇ ਵਿੱਚ ਉਸ ਸਮੇਂ ਪੇਸ਼ ਕਰਨ ਲੱਗ ਪਏ। ਦੂਜੇ ਪਾਸੇ ਸਾਡੇ ਜਿਹੜੇ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਵੀ, ਕਿਉਂਕਿ ਪਹਿਲਾਂ ਹੀ ਲੱਗਦਾ ਸੀ ਸਾਰਾ ਗਿਣਾ ਮਿੱਥਿਆ ਦੋਨੇ ਪਾਸੇ, ਔਰ ਮੰਤਰੀ ਜੀ ਨੇ ਵੀ ਬੋਲਦਿਆਂ ਉਹਨਾਂ ਦਾ ਨਾਮ ਆਪ ਲਿਆ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਮੈਂ ਹੈਰਾਨ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਸਿਰਮੌਰ ਜਿਹੜੀ ਸੰਸਥਾ ਸਿੱਖ ਕੌਮ ਦੀ, ਜਿਹਦੇ ਤੋਂ ਸਾਰੀ ਦੁਨੀਆ ਦੇ ਵਿੱਚ ਬੈਠਾ ਸਿੱਖ ਜਿਹੜਾ ਸੇਧ ਲੈ ਕੇ ਚੱਲਦਾ, ਜਿੱਥੇ ਵੀ ਸਿੱਖ ਕੋਈ ਬੈਠਾ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ। ਉਹਦੇ ਸਬੰਧ ਦੇ ਵਿੱਚ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ ਗੁਰੂ ਹਰਗੋਬਿੰਦ ਸਾਹਿਬ ਦਾ, ਉਹਦੇ ਸਬੰਧ ਦੇ ਵਿੱਚ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਉੱਠ ਕੇ ਖੜੇ ਹੋਏ ਤੇ ਪਹਿਲੇ ਉਹਨਾਂ ਦੇ ਸ਼ਬਦ ਸੀ ਕਿ ਬੜੇ ਜ਼ਰੂਰੀ ਤੇ ਅਹਿਮ ਮੁੱਦੇ ਦੇ ਉੱਤੇ ਮੈਂ ਗੱਲ ਕਰਨ ਵਾਸਤੇ ਖੜਾ ਹੋਇਆ। ਉਹਨਾਂ ਨੇ ਕਿਹਾ ਕਿ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ ਹੋਣਾ ਚਾਹੀਦਾ। ਇਹ ਆਪਣੇ ਸ਼ਬਦ ਹੈ ਮੰਤਰੀ ਜੀ ਦੇ, ਵੀਡੀਓ ਵੀ ਮੇਰੇ ਕੋਲ ਹੈ, ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਸੁਣਾ ਵੀ ਸਕਦਾ। ਉਹ ਆਪਣੇ ਸ਼ਬਦ ਹੈ, ਮੈਂ ਸੁਣਾ ਹੀ ਦਿੰਦਾ, ਮੇਰੇ ਖਿਆਲ ਥੋੜੀ ਜਿਹੀ ਕਲੈਰਿਟੀ ਹੋ ਜਾਏਗੀ, 1 ਸੈਕਿੰਡ ਦਾ ਕੰਮ ਹੈ, ਮੇਰੇ ਕੋਲ ਹੀ ਵੀਡੀਓ ਹੈ ਫੋਨ ਦੇ ਵਿੱਚ। ਪਹਿਲਾ ਸ਼ਬਦ ਜਿਹੜਾ ਉਹਨਾਂ ਦਾ, ਜਿੱਥੋਂ ਸ਼ੁਰੂਆਤ ਕੀਤੀ ਹੈ ਮੰਤਰੀ ਸਾਹਿਬ ਨੇ, ਉਹੀ ਸੁਣ ਲਓ ਤੁਸੀਂ, ਉਹਨਾਂ ਨਾਲ ਹੀ ਤਸੱਲੀ ਹੋ ਜਾਏਗੀ।
ਮੰਤਰੀ ਜੀ ਕੋ ਕਹਿਣਾ ਚਾਹੁੰਦੇ ਜੀ, ਹਰਜੋਤ ਜੀ। ਮਾਨਯੋਗ ਸਪੀਕਰ ਸਾਹਿਬ, ਪੱਕਾ ਮੈਂ ਅਸੀਂ ਬਹੁਤ ਸਾਰੇ ਦਰਸ਼ਕ ਲਏ ਵੀ ਹੈ, ਇਹ ਵੀ ਟੇਕ ਓਵਰ ਕਰ ਲਵਾਂਗੇ। ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ। ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ ਹੈ। ਪਰ ਇਸ
ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਮੰਤਰੀ ਉਸ ਸਿਧਾਂਤ ਨੂੰ ਹੀ ਨਹੀਂ ਮੰਨਦਾ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਤਾਂ ਜਿਹੜਾ ਹੈਗਾ, ਜੇ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤਾਂ ਘੱਟੋ ਘੱਟ ਤੁਹਾਡੀ ਜਿਹੜੀ ਹੈਗੀ ਹੈ, ਕਿਸ ਹੈਸੀਅਤ ਦੇ ਵਿੱਚ ਤੁਸੀਂ ਉਸ ਮਹਾਨ ਸੰਸਥਾ ਦੀ ਗੱਲ ਸ਼ੁਰੂ ਕਰਨ ਲੱਗੇ ਹੋ ਜਿਹਦਾ ਤੁਸੀਂ ਬੇਸਿਕ ਜਿਹੜਾ ਮੁੱਢਲਾ ਅਸੂਲ ਹੈ ਉਹ ਹੀ ਨਹੀਂ ਮੰਨਦੇ। ਔਰ ਮੰਤਰੀ ਜੀ ਨੇ ਇੱਥੋਂ ਗੱਲ ਸ਼ੁਰੂ ਕੀਤੀ। ਮਤਲਬ ਇਹ ਜਿਹੜੀ Bhagwantmann ਜੀ ਦੀ ਸਰਕਾਰ ਦੀ ਸ਼ਰਧਾ ਕਿੰਨੀ ਕੁ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ, ਇਹ ਤਾਂ ਪਹਿਲੇ ਸ਼ਬਦ ਤੋਂ ਹੀ ਮੰਤਰੀ ਜੀ ਤੋਂ ਪਤਾ ਲੱਗ ਗਿਆ। ਤੇ ਫਿਰ ਉਹਨਾਂ ਨੇ ਆਪਣੇ ਤਿੰਨ ਚਾਰ ਸਾਥੀ ਮੰਤਰੀਆਂ ਦੇ ਨਾਲ ਲੈ ਕੇ ਸਾਰਿਆਂ ਵਾਸਤੇ ਜੀ ਬੜਾ ਗੰਭੀਰ ਮਸਲਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਬਣਾਏ ਜਾਂਦੇ ਆ, ਹਟਾਏ ਜਾਂਦੇ ਆ, ਇਹਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਹਾਊਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਇੱਕ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ, ਸਾਰਿਆਂ ਨੂੰ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣੇ ਚਾਹੀਦੇ ਆ। ਮੈਨੂੰ ਲੱਗਦਾ ਸੀ ਵੀ ਮੈਂ ਕੁਝ ਦੇਰ ਵਾਸਤੇ ਤੇ ਭੁਲੇਖਾ ਖਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਵੀ ਅੱਜ ਚੱਲ ਰਿਹਾ, ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਚੱਲ ਰਿਹਾ ਕਿ Punjab ਦੀ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ। ਔਰ ਜਿਸ ਤਰ੍ਹਾਂ ਮਿਲੀ ਭੁਗਤ ਨਜ਼ਰ ਆਉਂਦੀ ਸੀ, ਉਹਨਾਂ ਨੇ ਬੋਲਦੇ ਹੀ ਕਹਿ ਦਿੱਤਾ ਕਿ ਅਯਾਲੀ ਸਾਹਿਬ ਨੂੰ ਇਹਦੇ ਤੇ ਬੋਲਣਾ ਚਾਹੀਦਾ, ਤੇ ਅਯਾਲੀ ਸਾਹਿਬ ਉੱਠ ਕੇ ਖੜੇ ਹੋ ਗਏ। ਹੁਣ ਅਯਾਲੀ ਸਾਹਿਬ ਉਸ ਜਿਹੜੀ ਆਪਣੇ ਆਪ ਬਣਾਈ ਜਿਹੜੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ, ਜਿਹਦਾ ਇਹ ਦਾਅਵਾ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੀ ਬਣਾਈ ਮੈਂ ਕਮੇਟੀ ਦਾ ਮੈਂਬਰ ਹਾਂ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਨਿਗਰਾਨ ਕਮੇਟੀ ਬਣੀ ਸੀ, 5 ਮੈਂਬਰੀ ਭਰਤੀ ਕਮੇਟੀ ਕਿਤੇ ਵੀ ਤੁਸੀਂ ਜਿਹੜੀ ਹੈ ਰਿਕਾਰਡ ਦੇ ਵਿੱਚ ਦੇਖ ਲਓ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਬਣੀ ਸੀ। ਲੇਕਿਨ ਇਹ 4-5 ਬੰਦੇ ਲਗਾਤਾਰ ਦਾਅਵਾ ਕਰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਭਰਤੀ ਕਮੇਟੀ ਹੈ, ਅਸੀਂ ਇਹਦੇ ਮੈਂਬਰ ਆ। ਤੇ ਮੈਂ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਨੂੰ ਪੁੱਛਦਾ ਕਿ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ 5 ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਹਾਂ, ਤੇ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ, ਇਹ ਜਿਸ ਸਦਨ ਦੇ ਵਿੱਚ ਤੁਸੀਂ ਉਠਾ ਰਹੇ ਹੋ, ਇਹ ਅਕਾਲ ਤਖਤ ਸਾਹਿਬ ਤੋਂ ਵੱਡਾ ਕਿ ਛੋਟਾ?
ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ Punjab ਵਿਧਾਨ ਸਭਾ ਦਾ ਜਿਹੜਾ ਸਦਨ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੋ ਗਿਆ।
ਤੇ ਉਧਰ ਅੰਮ੍ਰਿਤਪਾਲ ਨਾਲ ਜੁੜੀ ਹੋਈ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸ ਦਈਏ ਕਿ ਅੰਮ੍ਰਿਤਪਾਲ ਦੇ 8 ਸਾਥੀਆਂ ਨੂੰ ਜਿਹੜਾ ਕਿ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। 2023 ਵਿੱਚ ਥਾਣਾ ਅਜਨਾਲਾ ਤੇ ਹੋਏ ਹਮਲੇ ਦੇ ਮਾਮਲੇ ਵਿੱਚ ਅਜਨਾਲਾ ਪੁਲਿਸ ਦੇ ਵੱਲੋਂ 42 ਨੰਬਰ FIR ਚ ਸਾਂਸਦ ਅੰਮ੍ਰਿਤਪਾਲ ਸਿੰਘ ਦੇ 8 ਸਾਥੀਆਂ ਨੂੰ ਜੁਡੀਸ਼ੀਅਲ ਹਿਰਾਸਤ ਦੇ ਲਈ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ, ਭਗਵੰਤ ਸਿੰਘ, ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ, ਗੁਰਮੀਤ ਸਿੰਘ, ਕੁਲਵੰਤ ਸਿੰਘ ਰਾਉਕੇ, ਬਸੰਤ ਸਿੰਘ, ਗੁਰਿੰਦਰ ਸਿੰਘ ਗੁਰੀ ਔਜਲਾ ਅਤੇ ਅਮਨਦੀਪ ਸਿੰਘ ਅਮਨਾ ਨੂੰ ਅਜਨਾਲਾ ਦੀ ਅਦਾਲਤ ਦੇ ਵੱਲੋਂ ਜੁਡੀਸ਼ੀਅਲ ਹਿਰਾਸਤ ਦੇ ਲਈ ਭੇਜ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਕਿਹਾ ਕਿ ਅਜਨਾਲਾ ਥਾਣੇ ਦੇ ਵਿੱਚ ਦਰਜ 39 ਨੰਬਰ FIR ਦੇ ਵਿੱਚ 8 ਲੋਕਾਂ ਨੂੰ ਪੇਸ਼ ਕੀਤਾ ਗਿਆ ਤੇ ਜਿੱਥੇ ਅਦਾਲਤ ਦੇ ਵੱਲੋਂ ਇਹਨਾਂ ਨੂੰ 14 ਦਿਨ ਦੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਇਹ ਵੀ ਕਿਹਾ ਕਿ ਪਹਿਲਾਂ ਦੇ ਰਿਮਾਂਡ ਦੌਰਾਨ ਵੀ ਪੁੱਛਗਿੱਛ ਕਾਫੀ ਕੀਤੀ ਗਈ ਸੀ ਤੇ ਜਾਣਕਾਰੀਆਂ ਇਹਨਾਂ ਕੋਲੋਂ ਮਿਲੀਆਂ ਹਨ ਤੇ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਹੁਣ ਜਾਂਚ ਪੜਤਾਲ ਗੰਭੀਰਤਾ ਡੂੰਘਾਈ ਦੇ ਨਾਲ ਜਿਹੜੀ ਕਿ ਕੀਤੀ ਜਾ ਰਹੀ ਹੈ।
ਦੇਖੋ, ਅੱਜ ਜਿਹੜਾ ਸਟੇਟ ਵੱਲੋਂ ਇੱਕ ਐਪਲੀਕੇਸ਼ਨ ਆਈ ਹੈ ਕਿ ਅਸੀਂ ਪੁਲਿਸ ਰਿਮਾਂਡ ਸਾਨੂੰ ਨਹੀਂ ਚਾਹੀਦਾ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ। ਸੋ ਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਹੈ। ਪਰ ਜਿਹੜਾ ਦੋ ਵਾਰ ਇਹਨਾਂ ਨੇ ਰਿਮਾਂਡ ਲਿਆ ਸੀ, ਪਹਿਲੇ 4 ਦਿਨ ਦਾ, ਫਿਰ 3 ਦਿਨ ਦਾ, ਤਾਂ 7 ਦਿਨ ਜਿਹੜੇ ਪੁਆਇੰਟ ਤੇ ਰਿਮਾਂਡ ਲਿਆ ਸੀ, ਉਹ ਚੀਜ਼ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਮੈਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ, ਨਾ ਕਾਲ ਡਿਟੇਲ, ਨਾ ਮੋਬਾਈਲ। ਜਿਹੜਾ ਦੂਸਰੀ ਵਾਰ ਇਹਨਾਂ ਨੇ ਕਿਹਾ ਸੀ ਇੱਕ ਬਹੁਤ ਵੱਡੀ ਫੌਜ ਬਣੀ ਹੋਈ ਹੈ, ਇੰਡੀਅਨ ਸਟੇਟ ਨੂੰ ਖਤਰਾ ਹੈ, ਮੇਰੇ ਦੇਖਣ 'ਚ ਕੋਈ ਵੈਪਨ, ਕੋਈ ਟੈਂਕ, ਕੋਈ ਇਹੋ ਜਿਹੀ ਮਸ਼ੀਨਰੀ ਉਹ ਬਰਾਮਦ ਨਹੀਂ ਹੋਈ। ਜੋ ਮੈਂ ਕਹੂੰਗਾ, ਸਟੇਟ ਨੇ ਇੱਕ ਬੇਤੁਕੀ ਗੱਲ, ਇਸ ਗੱਲ ਨੂੰ ਬਹੁਤ ਉੱਪਰ ਕਰਨ ਦੇ ਲਈ, ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਜੋ ਸਟੇਟ ਵੱਲੋਂ ਇੱਕ ਸਿਸਟਮ ਬਣਾਇਆ ਗਿਆ ਸੀ, ਉਸ ਦੇ ਉੱਪਰ ਸਟੇਟ ਅੱਜ ਫੇਲ ਹੋਈ ਹੈ।
ਕਿੱਥੇ ਰੱਖਿਆ ਗਿਆ? ਰੱਖਿਆ ਕਿੱਥੇ ਗਿਆ ਨਾ?
ਨਹੀਂ ਰੱਖਿਆ ਤਾਂ ਉਹਨਾਂ ਨੇ ਆਪਦੀ, ਚਲੋ ਜਿੱਥੇ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਉਹ ਜਗ੍ਹਾ ਬਾਰੇ ਤਾਂ।
ਕਿੱਥੇ ਭੇਜਿਆ ਗਿਆ?
ਹੁਣ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜੇਗਾ। ਜੇਲ੍ਹ ਬਾਰੇ ਇਹਨਾਂ ਨੇ ਡਿਸਾਈਡ ਕਰਨਾ, ਉਹ ਜੇਲ੍ਹ ਕਿਹੜੀ ਚ, ਜਿਹੜੀ ਚ ਇਹਨਾਂ ਨੂੰ ਸਿਕਿਉਰਿਟੀ ਬੈਟਰ ਲੱਗੂਗੀ, ਉਸੇ ਜੇਲ੍ਹ 'ਚ ਭੇਜਣਾ।
ਕੋਈ ਰਿਕਵਰੀ ਹੋਈ ਇਹਨਾਂ ਕੋਲ?
ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ, 7 ਦਿਨ ਪਹਿਲਾਂ ਕਿਹਾ ਸੀ, ਇਹਨਾਂ 'ਚ ਕੋਈ ਰਿਕਵਰੀ ਨਹੀਂ ਇਹਨਾਂ ਕੇਸਾਂ 'ਚ ਹੋਣੀ। 2 ਸਾਲ ਦੇ ਬਾਅਦ ਰਿਕਵਰੀ ਹੋਣੀ ਵੀ ਇੱਕ ਮਜ਼ਾਕ ਹੁੰਦਾ। ਇਹ ਸਟੇਟ ਕਰਾ ਰਹੀ ਸੀ, ਸਟੇਟ ਡੀਫੇਮ ਕਰ ਰਹੀ ਸੀ। ਇੱਕ ਨਵੀਂ ਪਾਰਟੀ ਬਣੀ ਹੈ, ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੌਸਲੇ ਉਹਨਾਂ ਨੇ ਥੱਲੇ ਸੁੱਟਣੇ ਸੀ ਕਿ ਅਸੀਂ ਉਹ ਕਰਤਾ, ਲੋਕ ਡਰ ਜਾਣ। ਪਰ 7 ਦਿਨਾਂ ਦੇ ਰਿਮਾਂਡ ਦੇ ਵਿੱਚ ਜੋ ਮੈਂ ਪਹਿਲੇ ਦਿਨ ਗੱਲ ਕਹੀ ਸੀ, 7 ਦਿਨਾਂ ਬਾਅਦ ਉਹੀ ਹੋਈ ਹੈ। ਕੋਈ ਰਿਕਵਰੀ ਨਹੀਂ, ਕੋਈ ਫੌਜ ਨਹੀਂ ਸੀ, ਕੋਈ ਇੰਡੀਅਨ ਸਟੇਟ ਨੂੰ ਡਰ ਨਹੀਂ ਸੀ, ਪਰ ਇੱਕ ਸਟੇਟ ਦਾ ਇੱਕ ਹਊਆ ਬਣਾਇਆ ਹੋਇਆ ਸੀ। ਹੋਰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ।
ਪੱਪਲਪ੍ਰੀਤ ਤੇ ਅੰਮ੍ਰਿਤਪਾਲ ਹੋਰਾਂ ਦਾ ਵੀ ਐਨਐਸਏ ਖਤਮ ਹੋਣ ਜਾ ਰਿਹਾ।
ਦੇਖੋ, ਪਪਲਪ੍ਰੀਤ ਦਾ ਮੈਨੂੰ ਲੱਗਦਾ ਸ਼ਾਇਦ 9-10 ਅਪ੍ਰੈਲ ਹੈ, ਭਾਈ ਅੰਮ੍ਰਿਤਪਾਲ ਦਾ ਮੈਨੂੰ ਲੱਗਦਾ 22 ਜਾਂ 23 ਅਪ੍ਰੈਲ ਹੈ, ਉਹ ਅੱਗੇ ਹੈ। ਉਹਦੇ ਬਾਰੇ ਆਪਾਂ ਕਹੀਏ ਐਨਐਸਏ ਖਤਮ ਕਰਤੀ ਜਾਂ ਕਰਨੀ ਹੈ, ਉਹ ਜੇ ਸਟੇਟ ਦੇ ਸੋਚਣਾ ਹੈ, ਪਰ ਸਾਨੂੰ ਉਮੀਦ ਹੈ ਕਿ ਉਹ ਖਤਮ ਹੋ ਜਾਊ।
ਤੁਸੀਂ ਪ੍ਰਿਪੇਅਰ ਹੋ?
ਕਿਸ ਪੁਆਇੰਟ ਤੇ?
ਮਤਲਬ ਲੜਨ ਲਈ?
ਬਿਲਕੁਲ, ਅਸੀਂ ਲੜਾਂਗੇ ਜਦ ਤੱਕ ਕੇਸ ਚੱਲਦੇ ਨੇ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਿਹਾ ਕਿ ਬੰਦੇ ਇਨੋਸੈਂਟ ਨੇ, ਸਟੇਟ ਇਸ ਕੇਸ 'ਚ ਫੇਲ ਹੈ। ਸਟੇਟ ਦੇ ਜਾਣ ਬੁੱਝ ਕੇ ਇੱਕ ਸਿਸਟਮ ਤਿਆਰ ਕੀਤਾ ਸੀ ਵਰਲਡ ਦੇ ਵਿੱਚ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ।
ਅਸੀਂ ਜਿਹੜੀਆਂ ਅੱਜ 8 ਦੋਸ਼ੀ ਜਿਹੜੇ ਅਸੀਂ ਕੋਰਟ 'ਚ ਪੇਸ਼ ਕੀਤੇ ਸੀਗੇ ਜੀ 39 ਨੰਬਰ ਕੇਸ ਦੇ ਵਿੱਚ, ਔਰ ਮਾਨਯੋਗ ਅਦਾਲਤ ਨੇ 14 ਦਿਨ ਦੇ ਜੁਡੀਸ਼ੀਅਲ ਹਵਾਲਾਤ ਦੇ ਉਹਨਾਂ ਦੇ ਆਰਡਰ ਕੀਤੇ ਨੇ। ਉਹਨਾਂ ਨੂੰ ਅਸੀਂ ਹੁਣ ਜੁਡੀਸ਼ੀਅਲ ਕਸਟਡੀ ਵਿੱਚ ਦੇ ਰਹੇ ਹਾਂ ਜੀ।
ਕੋਈ ਰਿਕਵਰੀ ਸਰ ਹੋਈ ਜਿਹੜੀ ਰਿਮਾਂਡ ਲਈ?
ਬਿਲਕੁਲ ਜੀ, ਸਾਨੂੰ ਇਸ ਕੇਸ ਨਾਲ ਸੰਬੰਧਿਤ ਜੋ ਜੋ ਚਾਹੀਦਾ ਸੀਗਾ, ਇਹਨਾਂ ਦੀਆਂ CDR ਸੀਗੀਆਂ, ਇਹਨਾਂ ਦੀ ਸ਼ਨਾਖਤ ਪਰੇਡ ਸੀਗੀਆਂ, ਮੌਕੇ ਦੀ ਨਿਸ਼ਾਨਦੇਹੀ ਸੀਗੀਆਂ, ਹੋਰ ਵੀ ਇਹਦੇ ਨਾਲ ਸੰਬੰਧਿਤ ਜਿਹੜੇ ਅਹਿਮ ਜਾਣਕਾਰੀਆਂ ਸੀ ਅਸੀਂ ਉਹ ਆਪਣੀਆਂ ਪੂਰੀਆਂ ਕੀਤੀਆਂ ਜੀ। ਕਿਉਂਕਿ ਅਸੀਂ ਤੁਹਾਨੂੰ ਡਿਸਕਲੋਜ਼ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਇਹ ਤਫਤੀਸ਼ ਦਾ ਮੈਟਰ ਆ ਜੀ, ਅਜੇ ਇਹ 'ਚ ਦੋਸ਼ੀ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਨੇ। ਬੜਾ ਗੰਭੀਰ ਮਸਲਾ ਵਾ ਜੀ, ਇਹਦੇ ਵਿੱਚ ਜੋ ਜੋ ਵੀ ਕਲੀਅਰ ਹੋਊਗਾ ਆਉਣ ਵਾਲੇ ਸਮੇਂ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ ਜੀ।
ਪੱਪਲਪ੍ਰੀਤ ਤੇ ਅੰਮ੍ਰਿਤਪਾਲ ਭਾਈ ਜੀ ਨੂੰ ਲੈ ਲਿਆ ਜਾ ਰਿਹਾ ਜੀ।
ਜਦੋਂ ਉਹਨਾਂ ਦਾ NSA ਖਤਮ ਹੋਊਗਾ ਜੀ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕਰਕੇ ਅਸੀਂ ਤਫਤੀਸ਼ ਕਰਾਂਗੇ।
ਤੇ ਉਧਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਗਰਮੀ ਦਾ ਕਹਿਰ ਹੁਣ ਜਾਰੀ ਹੈ। ਦਿਨੋਂ ਦਿਨ ਗਰਮੀ ਜਿਹੜੀ ਕਿ ਵੱਧਦੀ ਹੀ ਜਾ ਰਹੀ ਹੈ। Punjab ਦੇ ਵਿੱਚ ਗਰਮੀ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਸੂਬੇ ਦੇ ਵਿੱਚ 30 ਤੋਂ 35 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ। ਆਉਣ ਵਾਲੇ ਦਿਨਾਂ ਵਿੱਚ ਮੀਂਹ ਪੈਣ ਦੀ ਕੋਈ ਭਵਿੱਖਬਾਣੀ ਨਹੀਂ ਕੀਤੀ ਗਈ ਤੇ ਨਾ ਹੀ ਕੋਈ ਪੱਛਮੀ ਗੜਬੜੀ ਸਰਗਰਮ ਹੋਣ ਦੀ ਸੰਭਾਵਨਾ, ਜਿਸ ਕਾਰਨ ਤਾਪਮਾਨ ਵੱਧਦਾ ਰਹਿ ਸਕਦਾ ਹੈ। ਆਉਣ ਵਾਲੇ ਦਿਨਾਂ ਵਿੱਚ ਗਰਮੀ ਹੋਰ ਵੀ ਪਰੇਸ਼ਾਨ ਕਰਨ ਵਾਲੀ ਹੈ। ਜੀ ਹਾਂ, ਜਿੱਥੇ ਦਿਨ ਨੂੰ ਗਰਮੀ ਹੋਵੇਗੀ ਅਤੇ ਰਾਤ ਨੂੰ ਵੀ ਕੋਈ ਰਾਹਤ ਨਹੀਂ ਮਿਲ ਸਕੇਗੀ। ਤਾਪਮਾਨ ਦੇ ਵਿੱਚ ਲਗਾਤਾਰ ਵਾਧੇ ਕਾਰਨ ਲੋਕਾਂ ਨੂੰ ਦਿਨ ਵੇਲੇ ਭਿਆਨਕ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਦੁਪਹਿਰ ਵੇਲੇ ਗਰਮ ਹਵਾਵਾਂ ਚੱਲ ਰਹੀਆਂ ਹਨ, ਜਿਸ ਕਾਰਨ ਬਾਹਰ ਨਿਕਲਣਾ ਮੁਸ਼ਕਿਲ ਹੋ ਰਿਹਾ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਕੁਝ ਦਿਨਾਂ ਵਿੱਚ ਤਾਪਮਾਨ ਹੋਰ ਵੱਧ ਸਕਦਾ ਹੈ। ਗਰਮੀ ਦਾ ਪ੍ਰਭਾਵ ਖਾਸ ਕਰਕੇ ਮੈਦਾਨੀ ਇਲਾਕਿਆਂ ਵਿੱਚ ਵਧੇਰੇ ਹੋਵੇਗਾ। ਮੌਸਮ ਵਿਭਾਗ ਦੇ ਮੁਤਾਬਕ ਲੁਧਿਆਣਾ ਅਤੇ ਬਠਿੰਡਾ ਦੇ ਵਿੱਚ ਅੱਜ ਤੋਂ ਦੱਸ ਦਈਏ ਕਿ ਵੱਧ ਤਾਪਮਾਨ ਜ਼ਿਲ੍ਹਾ ਮੰਨਿਆ ਗਿਆ। ਇਸ ਦੇ ਨਾਲ ਹੀ ਇੱਥੇ ਵੀ ਦੱਸ ਦਈਏ ਕਿ ਮਾਹਿਰਾਂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਤੱਕ, ਯਾਨੀ ਕਿ ਅਪ੍ਰੈਲ ਦੇ ਪਹਿਲੇ ਹਫ਼ਤੇ, ਕਈ ਥਾਵਾਂ ਤੇ 34 ਤੋਂ 36 ਡਿਗਰੀ ਤਾਪਮਾਨ ਤੱਕ ਪਹੁੰਚ ਸਕਦਾ ਹੈ। ਸੂਬੇ ਦੇ ਕਿਸਾਨਾਂ ਅਤੇ ਆਮ ਲੋਕਾਂ ਨੂੰ ਤੇਜ਼ ਧੁੱਪ ਅਤੇ ਵੱਧਦੀ ਗਰਮੀ ਤੋਂ ਸਾਵਧਾਨ ਰਹਿਣ ਦੀ ਵੀ ਜਿਹੜੀ ਕਿ ਅਪੀਲ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।